ਓਏ ਉਹਦੇ ਪੈਰੀਂ ਪਾਈਆਂ ਬੇੜੀਆਂ, ਰਹੀਆਂ ਸੀ ਕੋਈ ਸਾਜ਼ ਵਜਾ, ਉਹਦੇ ਫਰ ਫਰ ਡੌਲੇ ਫਰਕਦੇ, ਓਏ ਉਹਦੇ ਫਰ ਫਰ ਡੌਲੇ ਫਰਕਦੇ, ਗਿਆ ਖੂਨ ਅੱਖਾਂ ਵਿੱਚ ਆ। ਅੱਜ ਲਾੜੀ ਮੌਤ ਵੇ ਆਉਣ ਦਾ, ਓਏ ਅੱਜ ਲਾੜੀ ਮੌਤ ਵੇ ਆਉਣ ਦਾ, ਓਏ ਅੱਜ ਲਾੜੀ ਮੌਤ ਵੇ ਆਉਣ ਦਾ, ਉਹਨੂੰ ਗੋਡੇ ਗੋਡੇ ਚਾਅ। ਓ ਜਦ ਨਾਅਰਾ ਲਾਇਆ ਸ਼ੇਰ ਨੇ, ਓਏ ਓ ਜਦ ਨਾਅਰਾ ਲਾਇਆ ਸ਼ੇਰ ਨੇ, ਦਿੱਤੀ ਸਾਰੀ ਜੇਲ੍ਹ ਹਿਲਾ। ਓ ਲੈ ਚੱਲੇ ਫਾਂਸੀ ਲਾਉਣ ਨੂੰ, ਓ ਲੈ ਚੱਲੇ ਫਾਂਸੀ ਲਾਉਣ ਨੂੰ, ਉਹ ਗੀਤ ਰਿਹਾ ਸੀ ਗਾ। ਤੁਸੀਂ ਲੜਦੇ ਰਹਿਣਾ ਸਾਥੀਓ, ਓਏ ਤੁਸੀਂ ਲੜਦੇ ਰਹਿਣਾ ਸਾਥੀਓ, ਓ ਤੁਸੀਂ ਲੜਦੇ ਰਹਿਣਾ ਸਾਥੀਓ, ਜਦੋਂ ਤੱਕ ਥੁਰਮਾਂ ਦਾ ਤਾਅ। ਤੁਰ ਗਏ ਤਾਜੇ ਧੌਲੇ ਵਾਲਿਆ, ਤੁਰ ਗਏ ਤਾਜੇ ਧੌਲੇ ਵਾਲਿਆ, ਲੈਣਾ ਆਪਣੇ ਸੀਸ ਟਿਕਾ, ਲੈਣਾ ਆਪਣੇ ਸੀਸ ਟਿਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।